ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੀਸੀਐਮਐਸ ਦੇ ਸੱਦੇ ਤੇ ਸੂਬੇ ਭਰ ਦੇ ਵਿੱਚ ਹੀ ਡਾਕਟਰਾਂ ਦੇ ਵੱਲੋਂ ਜਿਹੜੀਆਂ ਪਹਿਲੇ 3 ਦਿਨਾਂ ਦੇ ਲਈ 3 ਘੰਟੇ ਲਈ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਮੁਕੰਮਲ ਤੌਰ ਤੇ ਓਪੀਡੀ ਸੇਵਾਵਾਂ 2 ਦਿਨ ਦੇ ਲਈ ਬੰਦ ਰੱਖਿਆ ਗਿਆ। ਤੇ ਹੁਣ ਦੱਸ ਦਈਏ ਕਿ ਬੀਤੇ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਗਿਆ ਹੈ ਤੇ ਅੱਜ ਚੰਡੀਗੜ੍ਹ ਦੇ ਵਿੱਚ ਸਿਹਤ ਮੰਤਰੀ ਦੇ ਨਾਲ ਜਿਹੜੀ ਸਿਹਤ ਬੋਰਡ ਦੀ ਇੱਕ ਬੈਠਕ ਹੈ ਜਿਹੜੀ ਉਹ ਹੋਵੇਗੀ, ਜਿਸ ਦੇ ਵਿੱਚ ਕਿ ਜਿਹੜੇ ਡਾਕਟਰ ਨੇ ਉਹ ਵੀ ਪਹੁੰਚ ਰਹੇ ਨੇ। ਹਾਲਾਂਕਿ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਜਿਹੜੀ ਗੱਲਬਾਤ ਡਾਕਟਰ ਦੇ ਨਾਲ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਦੇ ਵੱਲੋਂ ਜਿਹੜੀ ਹੜਤਾਲ ਆਪਣੀਆਂ ਤਮਾਮ ਮੰਗਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਡਾਕਟਰ ਅਰੁਣ ਬਾਂਸਲ ਦਾ ਕਹਿਣਾ ਹੈ ਕਿ ਸਿਹਤ ਮੰਤਰੀ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਬੈਠਕ ਰੱਖੀ ਗਈ ਹੈ, ਉਸੇ ਬੈਠਕ ਦਾ ਕੀ ਸਿੱਟਾ ਨਿਕਲਦਾ, ਉਸ ਨੂੰ ਲੈ ਕੇ ਜਿਹੜੀ ਅਗਲੀ ਰਣਨੀਤੀ ਹੈ ਉਹ ਘੜੀ ਜਾਵੇਗੀ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਹਫਤੇ ਦੇ ਆਖਰੀ ਦਿਨ ਚੱਲ ਰਹੇ ਨੇ, ਇਸ ਦੇ ਲਈ ਡਾਕਟਰਾਂ ਨੂੰ ਤੇ ਇਸੇ ਦੇ ਲਈ ਡਾਕਟਰਾਂ ਦੇ ਵੱਲੋਂ ਕਿ ਮਰੀਜ਼ਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਨੂੰ ਲੈ ਕੇ ਇੱਕ ਫੈਸਲਾ ਲਿਆ ਗਿਆ ਕਿ ਜਿਹੜੀਆਂ ਓਪੀਡੀ ਸੇਵਾਵਾਂ ਨੇ ਉਹ ਸਵੇਰੇ 3 ਘੰਟੇ ਲਈ ਬੰਦ ਰੱਖੀਆਂ ਗਈਆਂ ਤੇ ਉਸ ਤੋਂ ਬਾਅਦ ਓਪੀਡੀ ਚਾਲੂ ਕੀਤੀ ਗਈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਮਰੀਜ਼ ਨੇ ਉਹਨਾਂ ਨੂੰ 15 ਦਿਨਾਂ ਦੀ ਦਵਾਈ ਦਿੱਤੀ ਜਾਵੇ ਜਾਂ ਜ਼ਿਆਦਾ ਸਮੇਂ ਦੇ ਲਈ ਦਿੱਤੀ ਜਾਵੇ, ਤਾਂ ਜੋ ਡਾਕਟਰਾਂ ਦੀ ਜੇ ਹੜਤਾਲ ਵੱਧਦੀ ਹੈ ਤਾਂ ਮਰੀਜ਼ ਖੱਜਲ ਖੁਆਰ ਨਾ ਹੋਣ, ਮਰੀਜ਼ ਪਰੇਸ਼ਾਨ ਨਾ ਹੋਣ। ਇਸੇ ਨੂੰ ਲੈ ਕੇ ਡਾਕਟਰ ਅਰੁਣ ਬਾਂਸਲ ਦੇ ਵੱਲੋਂ ਵਧੇਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮੇਰਾ ਨਾਮ ਡਾਕਟਰ ਅਰੁਣ ਬਾਂਸਲ ਹੈ ਜੀ। ਮੈਂ ਪੀਸੀਐਮਐਸ ਐਸੋਸੀਏਸ਼ਨ ਦਾ ਮੈਂਬਰ ਹਾਂ, ਸਿਵਲ ਹਸਪਤਾਲ ਬਠਿੰਡਾ ਤੋਂ ਬੋਲ ਰਿਹਾ।
ਕੀ ਕਹਿਣਾ ਚਾਹੋਗੇ, ਜਿਵੇਂ ਲੰਮੇ ਸਮੇਂ ਤੋਂ ਹੜਤਾਲ ਚੱਲ ਰਹੀ ਸੀ ਤੇ ਅੱਜ ਸਰਕਾਰ ਨੇ ਮੀਟਿੰਗ ਲਈ ਸੱਦਾ ਪੱਤਰ ਦਿੱਤਾ?
ਦੇਖੋ, ਪਹਿਲਾਂ ਸਾਡੀ ਜੋ ਹੜਤਾਲ ਸ਼ੁਰੂ ਹੋਈ ਸੀ, ਪਹਿਲਾਂ ਸਾਡੇ 3 ਦਿਨ ਦੀ ਕਾਲ ਸੀ, ਜਿਸ ਵਿੱਚ ਅਸੀਂ ਪਹਿਲਾਂ 3 ਘੰਟੇ ਓਪੀਡੀ ਬੰਦ ਕਰ ਰਹੇ ਸੀ ਤੇ 3 ਘੰਟੇ ਓਪੀਡੀ ਸੇਵਾਵਾਂ ਦੇ ਰਹੇ ਸੀ ਤੇ ਬਾਕੀ ਉਹ 'ਚ ਸਾਡੀ ਸਰਵਿਸਿਜ਼ ਸੀ ਜਿਹੜੇ ਅਸੀਂ ਮਤਲਬ ਮੈਡੀਕਲ ਨਹੀਂ ਕਰ ਰਹੇ ਸੀ ਜਾਂ ਹੋਰ ਸਰਵਿਸ ਜਿਹੜੀ ਸੀ ਉਹ ਨਹੀਂ ਕਰ ਰਹੇ ਸੀ, ਦੇ ਰਹੇ, ਉਹ ਉਵੇਂ ਹੀ ਚੱਲ ਰਿਹਾ। ਤੇ ਬਾਅਦ 'ਚ ਅਸੀਂ 2 ਦਿਨ ਓਪੀਡੀ ਫੁੱਲ ਡੇ ਬੰਦ ਸੀਗੀ ਤੇ ਰੋਸ ਮੁਜ਼ਾਹਰਾ ਕਰ ਰਹੇ ਸੀ। ਤੇ ਕੱਲ੍ਹ ਸ਼ਾਮ ਨੂੰ ਸਾਡੇ ਸੀਐਮ ਸਾਹਿਬ ਦੀ ਜਦੋਂ ਇੰਟਰਵੈਂਸ਼ਨ ਹੋਈ ਹੈ ਤੇ ਉਸ ਤੋਂ ਬਾਅਦ ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਜੀ ਨੇ 2 ਵਜੇ ਸਟੇਟ ਬੋਡੀ ਦੀ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਸਾਡੇ ਸਟੇਟ ਬੋਡੀ ਤੇ ਡਿਸਟ੍ਰਿਕਟ ਰਿਪਰੈਜ਼ੈਂਟੇਟਿਵਸ ਅੱਜ ਉੱਥੇ ਚੰਡੀਗੜ੍ਹ ਗਏ ਹੈ। ਤੇ ਉਸ ਤੋਂ ਬਾਅਦ ਜੋ ਸਾਡੇ ਸਟੇਟ ਬੋਡੀ ਨੇ ਫੈਸਲਾ ਲਿਆ, ਉਹਨੂੰ ਦੇਖਦੇ ਹੋਏ ਤੇ ਮਰੀਜ਼ਾਂ ਦੀ ਖੱਜਲ ਖੁਆਰੀ ਨਾ ਕਰਦੇ ਹੋਏ ਅਸੀਂ ਅੱਜ ਇਹ ਫੈਸਲਾ ਲਿਆ ਕਿ ਹਫਤੇ ਦਾ ਅਖੀਰਲਾ ਦਿਨ ਹੈ ਤੇ ਤਾਂ ਕਿ ਸਾਡੇ ਮਰੀਜ਼ ਹੈ ਜੋ ਸਾਡੀ ਜਿਹੜੀ ਪ੍ਰਾਇਓਰਟੀ ਹੈ ਮਰੀਜ਼ ਹੀ ਹੈ ਵੀ ਉਹ ਖਰਾਬ ਨਾ ਹੋਣ ਤੇ ਉਹਨਾਂ ਨੂੰ ਅੱਜ ਮਤਲਬ 3 ਘੰਟੇ ਓਪੀਡੀ ਸੇਵਾਵਾਂ ਦਿੱਤੀਆਂ ਜਾਣ। ਤਾਂ ਕਰਕੇ ਅੱਜ ਅਸੀਂ 8 ਤੋਂ 11 ਓਪੀਡੀ ਬੰਦ ਕਰਕੇ 11 ਵਜੇ ਓਪੀਡੀ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਹੈ। ਤੇ ਨਾਲੇ ਅੱਜ ਜਿਹੜੇ ਮਰੀਜ਼ਾਂ ਨੂੰ ਇਹ ਫੈਸਲਾ ਲਿਆ ਵੀ 15-15 ਦੀ ਦਵਾਈ ਦਿੱਤੀ ਜਾਵੇ ਕਿ ਜੇ ਕੋਈ ਸਿੱਟਾ ਅੱਜ ਮੀਟਿੰਗ 'ਚ ਨਹੀਂ ਨਿਕਲਦਾ, ਜੇ ਸਾਡੀ ਮੰਨ ਲਓ ਸਟ੍ਰਾਈਕ ਲੰਬੀ ਜਾਂਦੀ ਹੈ, ਤਾਂ ਉਹਨਾਂ ਨੂੰ ਦਵਾਈਆਂ ਅਗਾਂਹ ਲੰਬੀਆਂ ਦਿੱਤੀਆਂ ਜਾਣ। ਤੇ ਬਾਕੀ ਸਾਨੂੰ ਉਮੀਦ ਹੈ ਸਾਡੇ ਜੋ ਸਰਕਾਰ ਹੈ ਜਾਂ ਸਿਹਤ ਮੰਤਰੀ ਸਾਹਿਬ ਹੈ, ਅੱਜ ਸਿੱਟਾ ਜ਼ਰੂਰ ਕੱਢਣਗੇ। ਬਾਕੀ 2 ਵਜੇ ਮੀਟਿੰਗ ਹੈ, ਉਸ 'ਚ ਸਾਨੂੰ ਪਤਾ ਲੱਗੇਗਾ ਕੀ ਫੈਸਲਾ ਹੁੰਦਾ ਹੈ। ਬਾਕੀ ਸਾਡੀ ਸਟੇਟ ਬੋਡੀ ਜੋ ਵੀ ਫੈਸਲਾ ਲਵੇਗੀ, ਸਾਡੀ ਪੀਸੀਐਮਐਸ ਐਸੋਸੀਏਸ਼ਨ ਉਸ ਦੇ ਨਾਲ ਚੱਲੇਗੀ।
ਕੱਲ੍ਹ ਦੱਸਿਆ ਜਾ ਰਿਹਾ ਵੀ ਡਿਪਟੀ ਕਮਿਸ਼ਨਰ ਨੂੰ ਵੀ ਆਦੇਸ਼ ਦਿੱਤੇ ਸੀ ਵੀ ਉਹ ਮੀਟਿੰਗ ਕਰਨ ਵੀ, ਉਹਨਾਂ ਨੇ ਵੀ ਤੁਹਾਡੇ ਨਾਲ ਗੱਲਬਾਤ ਕਰੀ ਹੋਊਗੀ?
ਹਾਂਜੀ ਸਰ, ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਡਿਸਟ੍ਰਿਕਟ ਐਸੋਸੀਏਸ਼ਨ ਬੋਡੀਜ਼ ਨੂੰ ਬੁਲਾਇਆ ਸੀ। ਅਸੀਂ ਵੀ ਇੱਥੇ ਬਠਿੰਡੇ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀ। ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਵੀ ਸਾਨੂੰ ਦੱਸਿਆ ਵੀ, ਉਹਨਾਂ ਨੇ ਆਪਦੀਆਂ ਸਾਨੂੰ ਦੱਸਿਆ ਵੀ ਇੱਦਾਂ ਜੋ ਵੀ ਉਹਨਾਂ ਨੂੰ ਮਤਲਬ ਸਟੇਟ ਤੋਂ ਕਨਵੇ ਹੋਇਆ, ਅਸੀਂ ਉਹਨਾਂ ਨੂੰ ਆਪਦੀਆਂ ਮੰਗਾਂ ਦੱਸੀਆਂ। ਮਤਲਬ ਸਾਡੀਆਂ ਉਹੀ ਮੰਗਾਂ ਸੀਗੀਆਂ ਜੋ ਸਾਡੀਆਂ ਮੰਗਾਂ ਹੈਗੀਆਂ, ਏਸੀਪੀ, ਸਿਕਿਉਰਿਟੀ, ਰੈਗੂਲਰ ਭਰਤੀ। ਮਤਲਬ ਉਹ ਵਿਚਾਰ ਵਟਾਂਦਰਾ ਹੋਇਆ, ਉਹਨਾਂ ਨੇ ਆਪਦਾ ਦੱਸਿਆ, ਅਸੀਂ ਆਪਦਾ ਦੱਸਿਆ। ਚਲੋ ਉਹ ਕੁਛ ਚੀਜ਼ਾਂ ਤੇ ਗੱਲਬਾਤ ਚੱਲ ਰਹੀ ਹੈ, ਪਰ ਆਖਰੀ ਜੋ ਫੈਸਲਾ ਹੋਏਗਾ ਉਹ ਅੱਜ ਸਟੇਟ ਬੋਡੀ ਨਾਲ ਮਿਲ ਕੇ ਜਾਂ ਸਾਰੇ ਡਿਸਟ੍ਰਿਕਟਸ ਦਾ ਮਿਲ ਕੇ ਜੋ ਵੀ ਫੈਸਲਾ ਹੋਏਗਾ, ਉੱਥੇ ਹੀ ਹੋਏਗਾ। ਅੱਜ 2 ਵਜੇ ਚੰਡੀਗੜ੍ਹ ਵਿਖੇ ਫੈਸਲਾ ਹੋਏਗਾ।
ਆਸ ਤਾਂ ਬੱਝੀ ਹੋਈ ਵੀ ਕੋਈ ਨਾ ਕੋਈ ਮੰਗਾਂ
ਹਾਂਜੀ, ਆਸ ਤਾਂ ਦੇਖੋ, ਆਸ ਤੇ ਦੁਨੀਆ ਕਾਇਮ ਆ, ਆਸ ਤਾਂ ਬੱਝੀ ਹੋਈ ਹੈ। ਦੇਖੋ।